ਜਿਹੜੇ ਫੁੱਲਾਂ ਦੀ ਵਰਖਾ ਕਰਦੇ ਹੋ, ਹਾਰ ਪਾਉਂਦੇ ਹੋ, ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ, ਇਹ ਪਾਉਣ ਜੋਗਾ ਮੈਨੂੰ ਤੁਸੀਂ ਕੀਤਾ ਸਾਰਿਆਂ ਨੇ, ਇਹ ਤੁਸੀਂ ਕੀਤਾ ਸਾਰਿਆਂ ਨੇ। ਨਾ ਤੁਸੀਂ ਇੰਨਾ ਲੰਬਾ ਸਮਾਂ ਸਾਥ ਦਿੱਤਾ ਹੁੰਦਾ, ਨਾ ਤੁਸੀਂ ਇੰਨਾ ਵੱਡਾ ਸਾਥ ਦਿੱਤਾ ਹੁੰਦਾ ਕਿ 3 ਸਾਲ ਪਹਿਲਾਂ ਪੂਰੇ ਪੰਜਾਬ ਦਾ ਹੀ ਰਿਕਾਰਡ ਜਿਹੜਾ 75 ਸਾਲਾਂ ਦਾ ਉਹ ਤੋੜਤਾ, ਤੇ ਫਿਰ ਨਾ ਤੁਸੀਂ ਉਹ ਕੰਮ ਕਰਦੇ ਤੇ ਨਾ ਮੈਂ ਆਹ ਕੰਮ ਕਰਦਾ ਜਿਹੜਾ ਅੱਜ ਕਰਨ ਆਇਆ। ਇੱਕ ਚੀਜ਼ ਜਿਹੜੀ ਡੈਡੀ ਤੋਂ ਸਿੱਖੀ ਹੈ, ਉਹ ਕੰਮ ਕਰਨ ਦਾ ਸ਼ੌਕ ਹੈ, ਗੁੜ੍ਹਤੀ ਬਾਊਜੀਆਂ ਤੋਂ ਮਿਲੀ ਹੈ। ਡੈਡੀ ਕਿਹਾ ਕਰਦੇ ਸੀਗੇ, ਕਹਿੰਦੇ ਜੇ ਪ੍ਰਮਾਤਮਾ ਨੂੰ ਔਰ ਲੋਕਾਂ ਨੂੰ ਕਿਸੇ ਨੇ ਤਾਕਤ ਬਖਸ਼ੀ ਹੋਵੇ ਤੇ ਬੰਦਾ ਫੇਰ ਨਾ ਕੰਮ ਕਰੇ। ਇਹ ਤਾਂ ਨਹੀਂ ਮੈਂ ਕਹਿੰਦਾ ਹੈਗਾ ਕਿ 100% ਕੰਮ ਹੈ ਜਿਹੜਾ ਬੰਦਾ ਉਹ ਕਰ ਲੈਂਦਾ, 100% ਆਪਣਾ ਚਾਰ ਜੀਆਂ ਦਾ ਘਰ ਹੋਵੇ, ਉਹ ਵੀ ਨਹੀਂ ਚਾਰ ਕੰਮ ਪੂਰੇ ਹੁੰਦੇ ਹੈਗੇ। ਪਰ ਕੋਸ਼ਿਸ਼ ਹੈ ਜਿਹੜੀ, ਹਿੰਮਤ ਹੈ ਜਿਹੜੀ, ਹੱਲ ਹੈ ਜਿਹੜਾ, ਉਹ ਜ਼ਰੂਰ ਹਰ ਕੰਮ ਨੂੰ ਪੂਰਾ ਕਰਦੇ ਰਹਿਣਾ ਚਾਹੀਦਾ। ਤੇ ਜਦੋਂ ਸਾਫ਼ ਨੀਅਤ ਨਾਲ ਆਪਾਂ ਰਲ ਮਿਲ ਕੇ ਕੰਮ ਕਰਾਂਗੇ ਤੇ ਫਿਰ ਮੇਰੇ ਖਿਆਲ 'ਚ ਇਹੋ ਜਿਹਾ ਕੰਮ ਹੁੰਦਾ ਵੀ ਨਹੀਂ ਕੋਈ ਜਿਹੜਾ ਰਹਿ ਜੇ। ਪ੍ਰਪੋਜ਼ਲ ਹੈ ਤਕਰੀਬਨ 3, 3.5 ਕਿਲੋਮੀਟਰ ਲੰਬੀ, ਜਿਵੇਂ ਗੁਪਤਾ ਜੀ ਦੱਸਿਆ, ਪ੍ਰੈਸ਼ਰ ਪਾਈਪਲਾਈਨ ਪੈਣੀ ਹੈ। 310 ਨੇ ਜਿਹੜੇ ਇਹਦੇ 'ਚ ਜਿਹੜੇ ਮੇਨ ਹੋਲ ਨੇ ਉਹ ਬਣਨੇ ਨੇ ਤਾਂ ਕਿ, ਔਰ ਇਹ ਪਾਈਪ ਇਹੋ ਜਿਹੀ ਪਾਈਪ ਹੈ ਵੀ ਜਿਹਦੇ ਲਾਈਫ 30, 35, 40 ਸਾਲ ਹੈ ਜਿਹੜੀ, ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਲੋਕਾਂ ਦਾ ਪੈਸਾ ਹੈ, ਚਾਹੇ ਮੈਂ ਆ, ਚਾਹੇ ਤੁਸੀਂ ਹੋ, ਚਾਹੇ ਪੰਚਾਇਤ ਹੈ, ਆਪਾਂ ਸਾਰੇ ਤਾਂ ਇਹ ਪੈਸਾ ਲੋਕਾਂ ਦਾ, ਆਪਾਂ ਤਾਂ ਚੌਕੀਦਾਰ ਹੈ ਇਹਦੇ, ਠੀਕ ਹੈ ਨਾ? ਤੇ ਚੌਕੀਦਾਰ ਦਾ ਕੰਮ ਹੁੰਦਾ ਹੈ ਵੀ ਕੋਈ ਵੀ ਇੱਕ ਨਵੇਂ ਪੈਸੇ ਦੀ ਵੀ ਕੋਈ ਸੰਨ੍ਹ ਨਾ ਲਾ ਜੇ, ਕੋਈ ਪੈਸਾ ਨਾ ਖਰਾਬ ਹੋਵੇ, ਨਾ ਬਰਬਾਦ ਹੋਵੇ, ਨਾ ਕਿਸੇ ਨੂੰ ਖਾਣ ਦੇਣਾ ਹੈ। ਰੁਪਈਏ ਦਾ ਸਵਾ ਕਰਕੇ ਲਾਓ, ਠੀਕ ਹੈ ਨਾ? 1 ਕਰੋੜ 54 ਲੱਖ ਦਾ ਪ੍ਰੋਜੈਕਟ ਹੈ ਇਹ। ਇਹਨੂੰ ਤੁਸੀਂ ਜਲਦ ਤੋਂ ਜਲਦ ਨੇਪਰੇ ਜਿਹੜਾ ਉਹ ਚਾੜੋ ਤੇ ਫਿਰ ਅਗਲੇ ਪੈਸੇ ਦੀ ਤਿਆਰੀ ਜਿਹੜੀ ਉਹ ਵੀ ਕਰੀਏ ਤੁਹਾਡੀ। ਸੋ ਤੁਹਾਡਾ ਸਾਰਿਆਂ ਦਾ।